ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਆਗਾਜ਼ ਹੋ ਚੁੱਕਾ ਹੈ। ਪੰਜਾਬ ਵਿੱਚ ਪ੍ਰਚਾਰ ਜਿਹੜਾ ਹੈ ਉਹ ਆਪਣੇ ਜ਼ੋਰਾਂ ਤੇ ਹੈਗਾ ਔਰ ਜਿਹੜੇ ਲੀਡਰ ਹੈਗੇ ਨੇ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਕੀ ਉਹਨਾਂ ਦੇ ਮੁੱਦੇ ਨੇ, ਕੀ ਉਹਨਾਂ ਦੇ ਲੋਕਾਂ ਨਾਲ ਵਾਅਦੇ ਨੇ, ਗਰੰਟੀਆਂ ਨੇ? ਸਾਡੇ ਨਾਲ ਨੇ ਕਾਂਗਰਸ ਦੇ ਉਮੀਦਵਾਰ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ। ਉਹਨਾਂ ਨੂੰ ਜਾਣ ਉਹਨਾਂ ਕੋਲੋਂ ਜਾਣਾਂਗੇ ਕਿ ਕੀ ਉਹਨਾਂ ਦੇ ਮੁੱਦੇ ਨੇ, ਕੀ ਲੈ ਕੇ ਮੁੱਦੇ ਜਿਹੜੇ ਹੈ ਉਹ ਜਨਤਾ ਦੇ ਵਿੱਚ ਜਾ ਰਹੇ ਨੇ। ਡੇਲੀ ਪੋਸਟ ਤੇ ਤੁਹਾਡਾ ਸਵਾਗਤ ਹੈ ਸ਼ੇਰ ਸਿੰਘ ਜੀ। ਕੀ ਮੁੱਦੇ ਨੇ, ਕੀ ਲੈ ਕੇ ਮੁੱਦੇ ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ ਔਰ ਕੀ ਗਰੰਟੀਆਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ?
Thank you sir. ਦੇਖੋ, ਸਾਡੇ ਬਾਰਡਰ ਦੀਆਂ ਬੜੀਆਂ ਮੁਸ਼ਕਲਾਂ ਹੈ, ਜਿਨ੍ਹਾਂ ਦੇ ਬਾਰੇ ਮੈਂ ਬੜੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਮੁੱਦੇ ਉਠਾਉਂਦੇ ਰਹੇ, ਵਿਧਾਨ ਸਭਾ ਵਿੱਚ ਵੀ ਮੁੱਦੇ ਉਠਾਏ ਹੈ, ਕਾਫੀ ਮਸਲੇ ਹੱਲ ਵੀ ਹੋਏ ਹੈ ਅਤੇ ਅਜੇ ਰਹਿੰਦੇ ਵੀ ਕਾਫੀ ਹੈ। ਸੋ ਇਸ ਕਰਕੇ ਇਹਨਾਂ ਦੀਆਂ ਜੋ ਮੁਸ਼ਕਲਾਂ ਹੈ, ਉਹਨਾਂ ਦੇ ਬਾਰੇ ਜੇ ਡਿਟੇਲ 'ਚ ਜਾਈਏ ਤਾਂ ਕਾਫੀ ਹੈ, ਪਰ ਮੇਨ ਮੇਨ ਜਿਹੜੀ ਇੱਥੇ ਦੀ ਜ਼ਰੂਰਤ ਹੈ ਉਹ ਹੈ ਕਿ ਇੱਥੇ ਇੱਕ ਤਾਂ ਲੋਕਾਂ ਕੋਲ ਬਾਰਡਰ 'ਤੇ ਜ਼ਮੀਨਾਂ ਹੈ, ਗੌਰਮੈਂਟ ਦੀਆਂ ਜ਼ਮੀਨਾਂ ਹੈ। ਕੁਛ ਜ਼ਮੀਨਾਂ ਪਹਿਲਾਂ ਅਲੋਟਮੈਂਟ ਹੋ ਗਈ ਹੈ ਅਤੇ ਕੁਛ ਜ਼ਮੀਨਾਂ ਦੀ ਇੱਕ ਦੋ ਹਜ਼ਾਰ ਸੱਤ ਦੀ ਪਾਲਿਸੀ ਉਹ ਸੈੱਟ ਅਸਾਈਡ ਕਰਤੀ ਸੀ ਹਾਈ ਕੋਰਟ ਨੇ। ਉਹਦੇ 'ਚੋਂ ਸਰਕਾਰ ਨੇ ਸੁਪਰੀਮ ਕੋਰਟ ਜਾਣਾ ਸੀਗਾ, ਬਟ ਉਸ ਵੇਲੇ ਸਰਕਾਰ ਸੁਪਰੀਮ ਕੋਰਟ ਗਈ ਨਹੀਂ, ਜਿਸ ਕਰਕੇ ਉਹ ਮਾਮਲਾ ਲਟਕ ਰਿਹਾ। ਹੁਣ ਅਸੀਂ ਇਹ ਕਿ ਸਾਡੀ ਸਰਕਾਰ ਆਏਗੀ ਤਾਂ ਅਸੀਂ ਉਹ ਸੁਪਰੀਮ ਕੋਰਟ 'ਚ ਲਿਜਾ ਕੇ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਉਣਾ ਹੈ। ਦੂਜਾ ਮੁੱਦਾ ਇੱਥੇ ਪੀਣ ਵਾਲੇ ਪਾਣੀ ਦਾ ਹੈ। ਪਾਣੀ ਦੇ ਕਿਉਂਕਿ ਜਿਹੜੇ ਦਰਿਆ ਦੇ ਵਿੱਚ ਜਾਂ ਨਾਲੀਆਂ ਦੇ ਵਿੱਚ ਇੰਡਸਟਰੀ ਦਾ ਪਾਣੀ ਜਿਹੜਾ ਉਹ ਚਲਿਆ ਜਾਂਦਾ, ਉਹਦੀ ਕਰਕੇ ਪਾਣੀ ਦੀ ਸੀਪੇਜ ਹੁੰਦੀ। ਨਲਕੇ ਜਿੱਥੇ ਅੱਗੇ ਹੈਂਡ ਪੰਪ ਚੱਲਿਆ ਕਰਦੇ ਸੀ, ਮਿੱਠੇ ਪਾਣੀ ਸੀਗੇ, ਉਹ ਪਾਣੀ ਸਾਰਾ ਲਗਭਗ ਖਰਾਬ ਹੋ ਚੁੱਕਿਆ, ਪੀਣ ਦੇ ਯੋਗ ਨਹੀਂ। ਅਤੇ ਇਸ ਕਰਕੇ ਉਸ ਪਾਣੀ ਦੇ ਵਾਸਤੇ ਵੀ ਵੱਡਾ ਪ੍ਰੋਜੈਕਟ ਜਿਹੜਾ ਉਹ ਲਿਆ ਕੇ ਇਸ ਬਾਰਡਰ ਦੇ ਏਰੀਏ 'ਚ ਉਹਦੀ ਜ਼ਰੂਰਤ ਹੈ। ਇੱਕ ਨਹਿਰੀ ਪਾਣੀ ਜਿਹੜਾ ਖੇਤਾਂ ਵਾਸਤੇ, ਸਾਡੇ ਬਾਰਡਰ ਵਾਲੀ ਪੱਟੀ ਦੇ ਉੱਪਰ ਸਾਡੀਆਂ ਦੋ ਕਸੀਆਂ ਜਿਹੜੀਆਂ ਚੱਲਦੀਆਂ, ਲਾਧੂਕਾ ਡਿਸਟਰੀਬਿਊਟਰੀ ਅਤੇ ਮਮਦੋਟ ਮਾਈਨਰ, ਜਿਹਨੂੰ ਬਾਬਾ ਐਮ ਐਲ ਏ ਲਛਮਣ ਸਿੰਘ ਦੇ ਨਾਂ 'ਤੇ ਉਹ ਬਣੀ ਹੋਈ ਹੈ, ਅਤੇ ਉਹਦੇ ਵਿੱਚ ਫਿਰੋਜ਼ਪੁਰ ਤੋਂ ਕੱਸੀਆਂ ਦੋਨੋਂ ਚੱਲਦੀਆਂ। ਪਹਿਲਾਂ ਜਿਹੜੀਆਂ ਚੱਲਦੀਆਂ ਸੀ ਉਹ ਚੱਲਦੀ ਸੀ ਬਾਲਾ ਬਾਲੇਵਾਲ ਹੈਡ ਤੋਂ। ਦੋ ਤੁਸੀਂ ਨਹਿਰਾਂ ਦੇਖੀਆਂ ਹੋਣੀਆਂ, ਖਾਈ ਦੇ ਨਾਲ ਉਹ ਡੈਮੇਜ ਪਈਆਂ। ਇੱਕ ਨਹਿਰ ਜਿਹੜੀ ਸੀ ਉਹ ਲੈ ਕੇ ਪਾਣੀ ਹੁਸੈਨੀ ਵਾਲਾ ਤੋਂ ਬਾਲੇਵਾਲ ਹੈਡ 'ਤੇ ਜਾਂਦੀ ਸੀ, ਬਾਲੇਵਾਲ ਹੈਡ ਤੋਂ ਪਾਣੀ ਮਿਕਸ ਹੋ ਕੇ ਫਿਰ ਇੱਕ ਡਿਲੀਵਰੀ ਸੀ ਜਿਹੜੀ ਕਿ ਲਾਧੂਕਾ ਡਿਸਟਰੀਬਿਊਟਰੀ 'ਤੇ ਮਮਦੋਟ ਮਾਈਨਰ ਨੂੰ ਪਾਣੀ ਦਿੰਦੀ ਸੀ। ਬਟ ਉਹ ਦੋਨੋਂ ਹੀ ਉਹਨਾਂ ਨੇ ਡੈਮੇਜ ਕਰਤੀਆਂ, ਬਣਾਈਆਂ ਨਹੀਂ। ਕਾਫੀ ਰੌਲਾ ਪੈਣ ਤੋਂ ਬਾਵਜੂਦ ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਇਹ ਪ੍ਰੋਜੈਕਟ ਜਿਹੜਾ ਪਾਸ ਕਰਵਾਇਆ ਸੀ, ਉਹਦੇ 'ਚ ਕੁਛ ਕੰਮ ਚੱਲ ਰਿਹਾ, ਪਰ ਉਹਨਾਂ ਕੰਮ ਜਿਹੜਾ ਆਪ ਦੀ ਸਰਕਾਰ ਜਦੋਂ ਦੀ ਆਈ ਹੈ ਉਹ ਰੋਕਿਆ ਹੋਇਆ। ਅਤੇ ਇਹ ਬੜਾ ਜ਼ਰੂਰੀ ਹੈ ਇਸ ਏਰੀਏ 'ਚ, ਫਿਰੋਜ਼ਪੁਰ ਤੋਂ ਲੈ ਕੇ ਲਾਧੂਕਾ ਤੱਕ ਇਹ ਪਾਣੀ ਜਿਹੜਾ ਜਾਂਦਾ ਸੀ, ਇਹਦੇ ਨਾਲ ਕਾਫੀ ਬਿਮਾਰੀਆਂ ਵੀ ਲੱਗਦੀਆਂ ਸੀ, ਫਸਲ ਵੀ ਨਹੀਂ ਸੀ ਹੋ ਰਹੀ, ਅਤੇ ਇਸ 'ਤੇ ਸਾਡਾ ਬੜਾ ਵੱਡਾ ਕਿ ਇਹ ਜ਼ਰੂਰੀ ਅਸੀਂ ਕਰਨਾ ਹੈ।
ਇੱਕ ਕਾਂਗਰਸ ਦੀਆਂ ਪੰਜ ਗਰੰਟੀਆਂ ਨੇ, ਕੀ ਉਹ ਗਰੰਟੀਆਂ ਨੇ ਜਿਹਨੂੰ ਲੈ ਕੇ ਜਿਹੜਾ ਤੁਸੀਂ ਲੋਕਾਂ ਵਿੱਚ ਜਾ ਰਹੇ ਹੋ?
ਨਹੀਂ, ਦੇਖੋ, ਇੱਕ ਤਾਂ ਜਿਹੜੇ ਕਾਂਗਰਸ ਦੇ ਲੋਕ ਯਕੀਨ ਕਰਦੇ ਹੈ ਕਿ ਜੋ ਉਹਨਾਂ ਨੇ ਕਿਹਾ ਉਹ ਕੀਤਾ। ਸਾਡੇ ਕੋਲ ਇਹ ਪੰਜ ਗਰੰਟੀਆਂ ਜਿਹੜੀਆਂ, ਇਹ ਗਰੰਟੀਆਂ ਸਾਡੇ ਸਰਕਾਰ ਦੀ ਪਾਰਟੀ ਦੇ ਇੰਡੀਆ ਅਲਾਇੰਸ, ਇੰਡੀਆ ਗੱਠਜੋੜ ਨੇ ਦਿੱਤੀਆਂ, ਜਿਹਦੇ ਵਿੱਚੋਂ ਇੱਕ ਲੱਖ ਤਨਖਾਹ ਜਿਹੜਾ ਹਰ ਪੜ੍ਹੇ ਲਿਖੇ ਨੌਜਵਾਨ ਨੂੰ ਨੌਕਰੀ ਦੀ ਗਰੰਟੀ ਹੈ। ਦੂਜੀ ਕਰਜ਼ਾ ਮੁਆਫੀ ਜਿਹੜੀ ਹੈ, ਉਹ ਜਿਹੜੇ ਕਿਸਾਨ ਚਾਹੁੰਦੇ ਸੀ ਕਿ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਜਿਹੜਾ ਉਹ ਸਾਨੂੰ ਜਿਹੜਾ ਭਾਅ ਦਿੱਤੇ ਜਾਣ, ਐਮ ਐਸ ਪੀ ਬਣਾਈ ਜਾਵੇ, ਉਹ ਸਾਡੀ ਪਾਰਟੀ ਦੀ ਸਰਕਾਰ ਨੇ ਜਦੋਂ ਬਣੇਗੀ ਉਹ ਇਹਨਾਂ ਨੇ ਲਾਗੂ ਕਰ ਦੇਣਾ, ਜਲਦੀ ਹੋ ਜਾਣਾ। ਤੀਜਾ ਜਿਹੜਾ ਗਿਣਤੀ ਕਰਕੇ ਸਮਾਜਿਕ ਅਤੇ ਆਰਥਿਕ ਸਮ ਸਮਾਨਤਾ ਲਈ ਹਰ ਹਰ ਵਿਅਕਤੀ ਨੂੰ ਹਰ ਵਰਗ ਦੀ ਗਿਣਤੀ ਕੀਤੀ ਜਾਵੇ, ਜਿਹਦੇ ਨਾਲ ਉਹਨੂੰ ਜੋ ਉਹਦਾ ਬਣਦਾ ਨਿਆਂ ਉਹ ਮਿਲੇਗਾ। ਇੱਕ ਲੱਖ ਰੁਪਇਆ ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਇੱਕ ਸਾਲ ਹਰ ਸਾਲ ਜਿਹੜਾ ਉਹ ਦਿੱਤਾ ਜਾਏਗਾ। ਇੱਕ ਸਾਡੇ ਨਰੇਗਾ ਜਿਹੜੀ ਇਹ ਚੱਲ ਰਹੀ ਹੈ, ਉਹ ਪਹਿਲਾਂ ਦੋ ਸੌ ਰੁਪਏ ਇੱਥੇ ਦਿੱਤੇ ਜਾਂਦੇ ਹੈ ਅਤੇ ਸੌ ਦਿਨ ਦੇ ਵਿੱਚ ਉਹ ਉਹਨਾਂ ਦੇ ਦੇਣੇ ਦਿੱਤੇ। ਸਾ ਆਪਣੀ ਸਾਡੀ ਸਰਕਾਰ ਜਦੋਂ ਆਏਗੀ, ਉਹਦੇ 'ਚ ਅਸੀਂ ਚਾਰ ਸੌ ਰੁਪਇਆ ਪਰ ਡੇ ਅਤੇ ਦੋ ਸੌ ਦਿਨ ਸਾਲ ਵਿੱਚ ਜਿਹੜੇ ਅਸੀਂ ਦਿਆਂਗੇ, ਜਿਹੜੇ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ ਅਤੇ ਇਸ 'ਤੇ ਬੇਸ 'ਤੇ ਅਸੀਂ ਜਿਹੜਾ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਸੀ ਅਤੇ ਲੋਕ ਬੜੇ ਖੁਸ਼ ਹੈ। ਇਸ ਕਰਕੇ ਕਾਂਗਰਸ ਪੱਖੀ ਅੱਜ ਪੂਰੀ ਹਵਾ ਚੱਲੀ ਹੋਈ ਹੈ ਕਿ ਅਸੀਂ ਵੋਟ ਜਿਹੜੀ ਕਾਂਗਰਸ ਨੂੰ ਪਾਉਣੀ ਹੈ।
ਇੱਕ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਜਿਹੜੀ ਹੈ ਮੁਲਾਜ਼ਮਾਂ ਦੀ ਬਹੁਤ ਵੱਡੀ ਮੰਗ ਹੈਗੀ ਹੈ, ਉਸ ਤੇ ਵੀ ਕੋਈ ਕੰਮ ਕਰ ਰਹੀ ਹੈ ਕਾਂਗਰਸ? ਉਸ ਨੂੰ ਲੈ
ਦੇਖੋ, ਅਸੀਂ ਉਹ ਪਹਿਲਾਂ ਹੀ ਕਹਿ ਚੁੱਕੇ ਹਾਂ, ਇੱਕ ਜਿਹੜਾ ਅਗਨੀਵੀਰ ਜਿਹੜੀ ਹੈ ਭਰਤੀ ਕੀਤੀ ਸੀ ਬੀਜੇਪੀ ਦੀ ਸਰਕਾਰ ਨੇ, ਜਦੋਂ ਬਿੱਲ ਗਿਆ ਤਾਂ ਉਦੋਂ ਕਾਂਗਰਸ ਨੇ ਉਦੋਂ ਹੀ ਵਿਰੋਧ ਕੀਤਾ ਸੀਗਾ ਕਿ ਚਾਰ ਸਾਲ ਦੀ ਕੋਈ ਨੌਕਰੀ ਨਹੀਂ ਹੈ, ਉਹਨਾਂ ਨੂੰ ਪੈਨਸ਼ਨ ਨਹੀਂ ਹੈ, ਉਹਨਾਂ ਕੋਲ ਹੋਰ ਕੰਪਨਸੇਸ਼ਨ ਨਹੀਂ ਦੇਣਾ ਅਤੇ ਚਾਰ ਸਾਲ ਤਿੰਨ ਸਾਲ ਟ੍ਰੇਨਿੰਗ ਦੇ ਕੇ ਸਾਲ ਹੋਰ ਰੱਖ ਕੇ ਉਹਨੂੰ ਘਰ ਨੂੰ ਭੇਜ ਦੇਣਾ, ਜਿਹਦੇ ਨਾਲ ਉਹਨਾਂ ਦੀ ਲਾਈਫ ਜਿਹੜੀ ਹੈ ਉਹ ਜਮਾਂ ਹੀ ਖਰਾਬ ਹੋ ਜਾਏਗੀ। ਅਤੇ ਇਸ ਕਰਕੇ ਸਾਡੀ ਸਰਕਾਰ ਆਉਣ 'ਤੇ ਅਸੀਂ ਉਹ ਅਗਨੀਵੀਰ ਦੀ ਬਜਾਏ ਪੱਕੀ, ਜਿਸ ਤਰ੍ਹਾਂ ਪਹਿਲਾਂ ਤੋਂ ਰੈਗੂਲਰ ਭਰਤੀ ਚੱਲ ਰਹੀ ਸੀ ਆਰਮੀ 'ਚ, ਅਸੀਂ ਉਹ ਕਰਨੀ ਹੈ। ਦੂਜੀ ਓਲਡ ਪੈਨਸ਼ਨ ਦਾ ਵੀ ਜਿਹੜਾ ਮਾਮਲਾ ਹੈ, ਉਹ ਵੀ ਸਾਡੀ ਸਰਕਾਰ ਨੇ ਕਿਹਾ ਕਿ ਅਸੀਂ ਓਲਡ ਪੈਨਸ਼ਨ 'ਤੇ ਅਸੀਂ ਪੂਰਾ ਸਰਵੇ ਕਰਕੇ ਉਹ ਪੂਰੇ ਉਹਨਾਂ ਨੂੰ ਪੈਸੇ ਦਿਆਂਗੇ।
ਉਹ ਬਾਰਡਰ ਖੁਲਾਣਾ ਜਿਹੜਾ ਫਿਰੋਜ਼ਪੁਰ ਦਾ ਸਭ ਤੋਂ ਵੱਡਾ ਮੁੱਦਾ ਰਿਹਾ ਹੈਗਾ, ਪਿਛਲੇ ਜਿੰਨੇ ਵੀ ਸਾਂਸਦ ਆਏ, ਤੁਸੀਂ ਵੀ ਦੋ ਵਾਰੀ ਰਹੇ, ਲੇਕਿਨ ਉਹ ਸਿਰੇ ਨਹੀਂ ਚੜ੍ਹ ਸਕਿਆ, ਬਾਰਡਰ ਨਹੀਂ ਖੁੱਲ ਸਕਿਆ, ਉਹਨੂੰ ਲੈ ਕੇ ਵੀ ਕੁਝ ਕਰੋਗੇ?
ਦੇਖੋ, ਮੈਂ ਤਾਂ ਜਦੋਂ ਪਾਰਲੀਮੈਂਟ 'ਚ ਗਿਆ, ਮੈਂ ਤਾਂ ਵਾਰ-ਵਾਰ ਪਾਰਲੀਮੈਂਟ 'ਚ ਮੁੱਦਾ ਉਠਾਇਆ ਕਿ ਜਿਹੜਾ ਹੁਸੈਨੀ ਵਾਲਾ ਬਾਰਡਰ ਹੈ ਇਹ ਸਾਡਾ ਖੁੱਲ੍ਹਣਾ ਚਾਹੀਦਾ। ਸਾਡੇ ਬਿਜ਼ਨਸ ਜਿਹੜਾ ਪਾਕਿਸਤਾਨ ਜਿਹੜਾ ਕਾਫੀ ਹੋ ਸਕਦਾ ਹੈ, ਜਿਹਦੇ ਨਾਲ ਇਹ ਇਲਾਕਾ ਸਾਰਾ ਵਧੀਆ ਜਿਹੜਾ ਡਿਵੈਲਪ ਹੋ ਸਕਦਾ, ਕਿਉਂਕਿ ਬਾਰਡਰ ਦੀ ਵਜ੍ਹਾ ਕਰਕੇ ਫਿਰੋਜ਼ਪੁਰ ਡਿਵੈਲਪ ਨਹੀਂ ਹੋਇਆ। ਅਤੇ ਜਦੋਂ ਇੱਥੋਂ ਬਿਜ਼ਨਸ ਵੱਧ ਜਾਏਗਾ ਤਾਂ ਆਟੋਮੈਟਿਕ ਹੈ ਕਿ ਇੱਥੋਂ ਦੇ ਲੋਕ ਜਿਹੜੇ ਖੁਸ਼ ਹੋ ਜਾਣਗੇ।
ਉਹਦੇ ਵਿੱਚ ਕਿਤੇ ਕੁਛ ਨਾ ਕੁਛ, ਜਦੋਂ ਮੈਂ ਮੁੱਦਾ ਉਠਾਇਆ ਸੀ ਉਦੋਂ ਕੁਛ ਸਟੇਟ ਗੌਰਮੈਂਟ ਜਿਹੜੀ ਹੈ ਉਹਨਾਂ ਨੇ ਕੋਈ ਹਾਂ ਪੱਕੀ ਰਵੱਈਆ ਨਹੀਂ ਦਿੱਤਾ, ਕਿਹਾ ਨਹੀਂ, ਲਿਖ ਕੇ ਨਹੀਂ ਭੇਜਿਆ। ਜੇ ਭੇਜ ਦਿੰਦੇ ਹੋ ਸਕਦਾ ਕਿ ਖੁੱਲ੍ਹ ਜਾਂਦਾ। ਪਰ ਵੈਸੇ ਵੀ ਬੀਜੇਪੀ ਦੀ ਸਰਕਾਰ ਇਹ ਪੰਜਾਬ ਦੇ ਨਾਲ ਤਾਂ ਵਿਤਕਰਾ ਕਰਦੇ ਹੀ ਹੈ ਕਈ ਵਾਰ। ਹੁਣ ਸਾਡਾ ਜਿਹੜਾ ਬਾਰਡਰ ਸੀ ਅੰਮ੍ਰਿਤਸਰ ਵਾਹਗਾ ਬਾਰਡਰ, ਉਹਨੂੰ ਵੀ ਬੰਦ ਕਰ ਰੱਖਿਆ। ਹੁਣ ਅਸੀਂ ਇਹ ਵੀ ਦੇ ਵਾਸਤੇ ਪੂਰੇ ਐਫਰਟਸ ਕਰਾਂਗੇ ਕਿ ਬਾਰਡਰ ਖੁਲਾ ਕੇ ਲੋਕਾਂ ਨੂੰ ਇੱਥੋਂ ਜਿਹੜਾ ਵਪਾਰ ਦਾ ਹੋਰ ਜ਼ਰੀਆ ਜਿਹੜਾ ਕੀਤਾ ਜਾਵੇ।
ਕਿਸਾਨਾਂ ਲਈ ਕੀ ਸਕੀਮਸ ਹੈਗੀਆਂ ਨੇ? ਜਿੱਦਾਂ ਤੁਸੀਂ ਐਮਐਸਪੀ ਦੀ ਗੱਲ ਕੀਤੀ, ਉਸ ਤੋਂ ਇਲਾਵਾ ਹੋਰ ਵੀ ਕਈ ਡਿਮਾਂਡਸ ਹੈਗੀਆਂ ਨੇ ਕਿਸਾਨਾਂ ਦੀਆਂ। ਕਰਜ਼ਾ ਮਾਫੀ ਨੂੰ ਲੈ ਕੇ ਪਹਿਲੇ ਮਨਮੋਹਨ ਸਿੰਘ ਸਰਕਾਰ ਵੇਲੇ ਕੁਝ ਹੋਇਆ ਸੀਗਾ, ਉਹਨੂੰ ਲੈ ਕੇ ਵੀ ਕੋਈ ਸਰਕਾਰ ਦੇ ਜੇ ਅਗਰ ਆਂਦੀ ਹੈ ਐਨਡੀਏ ਅਲਾਈਅੰਸ ਜਿਹੜਾ ਆਂਦਾ?
ਨਹੀਂ, ਦੇਖੋ, ਜਿਹੜਾ ਕਿਸਾਨਾਂ ਦਾ ਕਰਜ਼ਾ ਤਾਂ ਅਸੀਂ ਪਹਿਲਾਂ ਤੋਂ ਹੀ ਕਹਿ ਰਹੇ ਕਿ ਮਾਫ ਹੋਣਾ ਬਣਦਾ। ਜਦੋਂ ਕਿ ਕਾਂਗਰਸ ਸਰਕਾਰ ਪੰਜਾਬ 'ਚ ਸੀ ਉਦੋਂ ਕੁਝ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਵੀ, ਪਰ ਸਾਰੇ ਨਹੀਂ ਸੀ ਹੋਏ। ਉਹ ਬਾਕੀ ਦਾ ਕਰਜ਼ਾ ਮਾਫੀ ਜਿਹੜੀ ਹੈ ਸਾਡੀ ਸਰਕਾਰ ਆਉਣ 'ਤੇ ਅਸੀਂ ਕੇਂਦਰ ਨਾਲ ਗੱਲ ਕਰਕੇ ਉਹ ਅਸੀਂ ਪੂਰਾ ਮਾਫ ਕਰਾਵਾਂਗੇ ਔਰ ਇਹ ਜਲਦੀ ਇਹ ਹੋ ਜਾਏਗਾ। ਇੱਕ ਐਮਐਸਪੀ ਜੋ ਕਿਸਾਨ ਜਿਵੇਂ ਚਾਹੁੰਦੇ ਹੈ, ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਹੈ, ਉਹ ਅਸੀਂ ਸਾਡੀ ਪੰਜ ਗਰੰਟੀਆਂ ਦੇ ਵਿੱਚ ਅਵੇਲੇਬਲ ਹੈ ਅਤੇ ਇਸ ਇਹ ਜਿਹੜੀ ਹੈ ਸਾਰਾ ਕਰਾਉਣਾ ਹੈ।
ਜੀ ਬਿਲਕੁਲ, ਇਹ ਸੀ ਸ਼ੇਰ ਸਿੰਘ ਘੁਬਾਇਆ ਜੀ, ਜਿਨ੍ਹਾਂ ਦਾ ਕਹਿਣਾ ਕਿ ਕਾਂਗਰਸ ਦੀਆਂ ਪੰਜ ਗਰੰਟੀਆਂ ਜਿਹੜੀਆਂ ਸਰਕਾਰ ਆਉਣ ਤੇ ਹਰ ਹਾਲ 'ਚ ਲਾਗੂ ਕੀਤੀਆਂ ਜਾਣਗੀਆਂ ਔਰ ਜਿਸ ਨਾਲ ਸਾਰੇ ਵਰਗਾਂ ਨੂੰ ਹੀ ਰਾਹਤ ਮਿਲੇਗੀ। ਫਿਰੋਜ਼ਪੁਰ ਤੋਂ ਗੌਰਵ ਮਾਨਿਕ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।